ਖੜਕਸਾਰ ਪੰਜਾਬ ਦੇ ਵਿੱਚ ਇੱਕ ਬਿਹਦ ਵੱਡਾ ਹਾਦਸਾ ਵਾਪਰ ਗਿਆ ਜਿੱਥੇ ਕਿ ਖਾਨਾ ਦੇ ਰਾਸ਼ਟਰੀ ਰਾਜਮਾਰਗ ਤੇ ਉੱਤੇ ਇੱਕ ਘਟਨਾ ਵਾਪਰੀ ਹੈ ਆਲੂਆ ਨਾਲ ਭਰਿਆ ਇੱਕ ਟਰਾਲਾ ਅਤੇ ਝੂਨੇ ਦੀ ਟਰੈਕਟਰ ਟਰਾਲੀ ਪੂਲਪੂ ਡਿੱਗਣ ਕਾਰਨ ਆਗ ਲੱਗ ਗਈ ਬਚਾ ਰਹੇ ਹੈ ਕਿ ਡਰਾਈਵਰ ਅਤੇ ਕਲੀਨਰ ਸਮੇਤ ਬਾਹਰ ਨਿਕਲ ਗਏ ਤੇ ਉਹਨਾਂ ਨੇ ਆਪਣੀ ਜਾਨ ਬਚਾ ਲਈ ਪਰ ਇਸ ਹਾਦਸੇ ਦੇ ਵਿੱਚ ਇੱਕ ਕਿਸਾਨ ਜ਼ਖਮੀ ਹੋਇਆ ਜਾਣਕਾਰੀ ਦੇ ਅਨੁਸਾਰ ਦੱਸਿਆ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਟਰੈਕਟਰ ਡ라이ਵਰ ਸੀ ਯੂਸਫ ਆਪਣੇ ਈਕਲੀਨਰ ਹਰਦੀਪ ਸਿੰਘ ਨਾਲ ਜਲੰਧਰ ਤੋਂ ਪੱਛਮੀ ਬੰਗਾਲ ਵੱਲ ਆਲੂ ਲੋਡ ਕਰਕੇ ਲਿਜਾ ਰਿਹਾ ਸੀ ਤੇ ਸਵੇਰੇ ਖੰਨਾ ਨੇੜੇ ਪਿੰਡ ਦੇ ਫਲਾਈਓਵਰ ਤੇ ਅਚਾਨਕ ਇੱਕ ਕਾਰ ਟਰੱਕ ਦੇ ਅੱਗੇ ਆ ਗਈ ਕਾਰ ਨਾਲ ਟੱਕਰ ਹੋਣ ਤੋਂ ਬਚਣ ਲਈ ਡਰਾਈਵਰ ਨੇ ਤੇਜ਼ ਬ੍ਰੇਕ ਲਗਾਈ ਜਿਸ ਕਾਰਨ ਟਰੱਕ ਦਾ ਸੰਤੁਲਨ ਵਿਗੜ ਗਿਆ ਤੇ ਸਿੱਧੇ ਅੱਗੇ ਜਾ ਰਹੀ ਟਰੈਕਟਰ ਟਰਾਲੀ ਨਾਲ ਟਕਰਾ ਗਿਆ ਟਰੱਕ ਨਾਲ ਟਰੈਕਟਰ ਤੇ ਟਰਾਲੀ ਅਤੇ ਟਰਾਲਾ ਪੁੱਲ ਕੋਲ ਤੋਂ ਹੇਠਾ ਡੇਗੇ ਟਰਾਲੀ ਵਿੱਚ ਡੀਜ਼ਲ ਸੜਕ ਤੇ ਡੋਲ ਗਿਆ ਤੇ ਉਸ ਦੇ ਨਾਲ ਭਿਆਨਕ ਆਗ ਲੱਗੇ ਕੁਝ ਹੀ ਪਲਾਂ ਦੇ ਵਿੱਚ ਟਰਾਲਾ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਸੜਕ ਸੁਰੱਖਿਆ ਅਦਾਲਤ ਤੇ ਫਾਇਰ ਬ੍ਰਿਗੇਡ ਦੀ ਨੂੰ ਸੂਚਨਾ ਦਿੱਤੀ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਤੇ ਬੜੀ ਮਿਹਨਤ ਨਾਲ ਅੱਗ ਤੇ ਕਾਬੂ ਪਾਇਆ ਗਿਆ ਹਾਦਸੇ ਦੇ ਵਿੱਚ ਸ਼ਾਹਪੁਰ ਪਿੰਡ ਦਾ ਰਹਿਣ ਵਾਲਾ ਕਿਸਾਨ ਰੁਪਿੰਦਰ ਸਿੰਘ ਜੋ ਆਪਣੀ ਟਰੈਕਟਰ ਟਰਾਲੀ ਵਿੱਚ ਝੋਨਾ ਲੈ ਕੇ ਖੰਨਾ ਮੰਡੀ ਵੱਲ ਜਾ ਰਿਹਾ ਸੀ ਜ਼ਖਮੀ ਹੋ ਗਿਆ ਤੇ ਟਰੈਕਟਰ ਡਰਾਈਵਰ ਯੂਸਫ ਤੇ ਉਸ ਦਾ ਕਲੀਨਰ ਹਰਦੀਪ ਸਿੰਘਾ ਵੀ ਜ਼ਖਮੀ ਹੋਏ ਨੇ ਜ਼ਖਮੀਆਂ ਨੂੰ ਖੰਨਾ ਹਸਪਤਾਲ ਦੇ ਵਿੱਚ ਲਿਜਾ ਜਾਂਦਾ ਗਿਆ ਉੱਥੇ ਉਹਨਾਂ ਦਾ ਇਲਾਜ ਚੱਲਿਆ ਇਸ ਮੌਕੇ ਪੁਲਿਸ ਮੌਕੇ ਤੇ ਪਹੁੰਚੀ ਉਹਨਾਂ ਨੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਹੁਣ ਉਸ ਤੋਂ ਬਾਅਦ ਕਿਸ ਦੀ ਗਲਤੀ ਹੈ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਦੇ ਵੱਡੇ ਬਿਆਨ ਜਿਹੜੇ ਨੇ ਸਾਹਮਣੇ ਆਏ ਨੇ ਕੀ ਕੁਝ ਉੱਥੇ ਘਟਨਾ ਵਾਪਰੀ ਕਿਸ ਤਰੀਕੇ ਦੀ ਸਥਿਤੀ ਆ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਪਰ ਹਾਲਾਤ ਜ਼ਿਆਦਾ ਮੰਡੜੇ ਉੱਥੇ ਦੇ ਬਣ ਗਏ ਔਰ ਇੱਕਦਮ ਹੀ ਭਿਆਨਕ ਟੱਕਰ ਹੋਣ ਕਰਕੇ ਔਰ ਬਹੁਤ ਜ਼ਿਆਦਾ ਵਾਹਨ ਜਿਹੜੇ ਨੇ ਆਪਸ ਦੇ ਵਿੱਚ ਟਕਰਾ ਗਏ ਥਾਲਾ ਕੀ ਡਰਾਈਵਰ ਜ਼ਖਮੀ ਹੋਇਆ ਕਾਰ ਚਾਲਕ ਜ਼ਖਮੀ ਹੋਇਆ ਟਰੈਕਟਰ ਡਰਾਈਵਰ ਜ਼ਖਮੀ ਹੋਏ ਨੇ ਤੇ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਅੰਦੀ ਇਨਸੀਡੈਂਟ ਹੋਇਆ ਜਿਹੜਾ ਇਹ ਨਾ ਸਰ ਮਤਲਬ ਜਿਹੜਾ ਐਕਸੀਡੈਂਟ ਇੱਕ ਟਰਾਲਾ ਜਿਹੜਾ ਸੀਗਾ ਆਲੂਆਂ ਨਾਲ ਭਰਿਆ ਹੋਇਆ ਸੀਗਾ ਇੱਕ ਟਰੈਕਟਰ ਸੀ ਉਹਦੇ ਵਿੱਚ ਟਰਾਲੀ ਪਿੱਛੇ ਲੋਡ ਸੀਗੀ ਜੀਰੀ ਦੀ ਭਰੀ ਹੋਈ ਸੀਗੀ। ਉਹ ਆਪਸ ਵਿੱਚ ਦੀ ਟਕਰਾਂਉਂਦੇ ਆ ਮਤਲਬ ਜਿਹੜੀ ਕਾਰ ਆ ਕੋਈ ਜਾ ਰਹੀ ਸੀ ਅੱਗੇ ਉਹਨੂੰ ਬਚਾਉਣ ਦੇ ਚੱਕਰ 'ਚ ਜਿਹੜਾ ਟਰਾਲਾ ਸੀ ਵੱਡਾ ਉਹਨੇ ਮਤਲਬ ਕੱਟਕੁੱਟ ਮਾਰਿਆ ਉਹਦੇ ਕਰਕੇ ਮਤਲਬ ਇਹਦਾ ਟਰੈਕਟਰ ਦਾ ਬੈਲੈਂਸ ਵਿਗੜ ਗਿਆ ਬੈਲੈਂਸ ਵਿਗੜਨ ਦੇ ਕਾਰਨ ਮਤਲਬ ਜਿਹੜਾ ਇਹ ਆਪਣਾ ਟਰਾਲਾ ਤੇ ਟਰੈਕਟਰ ਆ ਦੋਨੋਂ ਇਹ ਪੁਲ ਤੋਂ نیچے ਗਰੇ ਆ ਜਦੋਂ نیچے ਗਿਰਦੇ ਇਹਨਾਂ ਦਾ ਮਤਲਬ ਡੀਜ਼ਲ ਵਗੈਰਾ ਮਤਲਬ ਲੀਕ ਹੋ ਕੇ ਇਹਦੇ ਟਾਇਰਾਂ ਨੂੰ ਅੱਗ ਲੱਗਦੀ ਆ ਫਿਰ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਫਿਰ ਅਸੀਂ ਉਹਨੂੰ ਮਤਲਬ ਪਹੁੰਚ ਕੇ ਉੱਥੇ ਮਤਲਬ ਅੱਗ ਬੁਝਾਈ ਆ ਮਤਲਬ ਕੰ ਤੇ ਟਰੈਕਟਰ ਵਾਲਾ ਤੇ ਦੋ ਮਤਲਬ ਟਰੱਕ ਵਾਲੇ ਸੀਗੇ ਉਹ जख्मी ਸੀ ਕਿ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਗਿਆ ਨੇ ਨੁਕਸਾਨ ਨੇਕ ਜਾਣੇ ਨੁਕਸਾਨ ਨਹੀਂ ਹੋਇਆ ਬੰਦੇ ਬਚ ਗਏ ਜੀ ਕਿੰਨੇ ਹੀ ਬਚ ਗਏ ਜਾਨਾ ਮਤਲਬ ਕਾਰ ਜੀ ਕੀ ਬਹਾਰਾ ਸਟੇਟਾ ਹੋਇਆ ਅਸੋ ਹੈ ਜੇ ਜਲੰਧਰ ਦੁਆਲੂ ਭਰ ਕੇ ਆ ਰਹੀ ਸੀ ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਹਾਂਜੀ ਗੱਡੀ ਵਾਲ ਨੇ ਸਾਈਡ ਦੱਬੀ ਗੱਡੀ ਥੱਲੇ ਡੇਪੀ ਹੋ ਰਿਹਾ ਕਿਤੇ ਰਸਤਾ ਨਹੀਂ ਹੈਗਾ ਗੱਡਿਆਂ ਗੱਡੀ ਕੰਟਰੋਲ ਨਹੀਂ ਗੱਡੀ ਤਾਂ ਡੇਪੀ ਕਿੱਥੋਂ ਕਿ ਨਹੀਂ ਉਹ ਤੇ ਪੋਲ ਤੋਂ ਥੱਲੇ ਡੇਪੀ ਕਾਹਤੇ ਵਜੇ ਥੱਲੇ ਵਜੇ ਹਾਂਜੀ ਥੱਲੇ ਵਜ ਕੇ ਉਦੋਂ ਹੀ ਮੱਚ ਪਈ ਅੱਗ ਲੱਗੀ ਸੀ ਹਾਂਜੀ ਉਦੋਂ ਹੀ ਅੱਗ ਲੱਗ ਗਈ ਤੇ ਕਿੰਨੇ ਜਨੇ ਸੀ ਗੱਡੀ ਅਸੀਂ ਦੋ ਜਣੇ ਹਾਂਜੀ ਹਾਂਜੀ ਇਨ ਸਬਟ ਲਈ ਕੀ ਸੌਟ ਬਾਈ ਦੇ ਜ਼ਿਆਦਾ ਲੱਗੇ ਮੇਰੇ ਤਾਂ ਚਲੋ ਚਰੀਟਾ ਚ ਰੁਟੇ ਲੱਗੇ ਜਾਂਦੇ ਤੇ ਮੌਕੇ ਤੇ ਆ ਗਏ ਸੀ ਇੱਥੇ ਵੀ ਹਾਂ ਜੀ ਮੌਕੇ ਤੇ ਆਦ ਗਾਇ ਹੈ ਪਰ ਅਸੀਂ ਆਪ ਹੀ ਨਿਕਲੇ ਕੱਢਿਆ ਕਿਸੇ ਨੇ ਵੀ ਨਹੀਂ ਹਾਂ ਜੀ ਵਿਚਾਰੇ ਕਿੰਨਾ 600 ਕਿਨੇ ਨਿਕਲ ਗਿਆ ਛੱਟ ਤਾਂ ਵਾਵਾ ਲੱਗੀ ਵਾਹ ਇੱਥੇ ਪਤਾ ਪਤਾ ਨਹੀਂ ਲੱਗਾ ਬਸ ਸਕੈਨ ਸਕੂ ਕਰਾਵਾਂਗੇ ਫਿਰ ਜਿਆਦਾ ਪਤਾ ਲੱਗੂ ਸਿਰ ਦੀ ਸੱਤ ਲਾ ਨੂੰ ਇੱਕ ਗੱਡੀ ਦਾ ਨਕਸਾ ਗੱਡੀ ਤਾਂ ਮਚ ਗਈ ਖਤਮ ਹੋ ਗਈ ਸਾਰੀ ਸਾਰੀ ਡੈਮੇਜ ਹੋ ਗਈ ਨਾਲ ਕੋਈ ਛੋਟ ਵੀ ਟਕਰਾਇਆ ਹਾਂ ਜੀ ਇੱਕ ਟਰੈਕਟਰ ਹੀ ਗਾਇ ਟਰੈਕਟਰ ਠੀਕ ਹਾਂਜੀ ਟਰੈਕਟਰ ਆ ਠੀਕ ਆ ਵਜਾ ਕੀ ਰੀ ਹਾਸੀ ਵਜਾ ਜੀ ਕਾਰ ਵਾਲੇ ਦੀ ਉਹਨੇ ਸਾਈਡ ਦੱਬੀ ਫਿਰ ਅਸੀਂ ਆਨ ਕੀਤੀ ਗੱਡੀ ਫਿਰ ਪਤਾ ਹੀ ਨਹੀਂ ਲੱਗਾ ਤਾਂ ਨੇਰ ਆ ਗਿਆ ਅੱਖਾਂ ਕੇ ਕੋ ਪਤਾ ਨਹੀਂ ਚੱਲਿਆ ਕੀ ਹੋ ਗਿਆ ਗੱਡੀ ਚ ਕੀ ਆਲੂ ਭਰੇ ਹਾਂਜੀ ਆਲੂ ਭਰੇ ਕੀ ਨਾਮ ਆ ਜੀ ਤੁਹਾਡਾ ਗਗਨਦੀਪ ਸਿੰਘ ਆ ਜੀ ਪਿੰਡ ਸ਼ਾਪਰਾ ਜੀ ਅੱਛਾ ਕੀ ਹੋਇਆ ਇੱਥੇ ਹਾਸਾ ਇਹ ਮੇਰਾ ਚਾਚਾ ਜੀ ਇਹ ਬੇਟਾ ਆਈ ਰਪਿੰਦਰ ਸਿੰਘ ਤੇ 5 ਵਜੇ ਸਵੇਰੇ ਤੁਰੇ ਨੇ ਜਿਹੜੀ ਲੈ ਕੇ ਜੀ ਛਾਪਰ ਤੋਂ ਆਵਣੇ ਖੰਨੇ ਨੂੰ ਆ ਰਹੇ ਜੀਗੇ ਤੇ ਟਰਾਲੇ ਨੇ ਟੱਕਰ ਮਾਰੀ ਪਿੱਛੋਂ ਜੀ ਤੇ ਟਰੈਕਟਰ ਘੁੰਮ ਕੇ ਟਰਾਲਾ ਨੇ ਟਰਾਲੀ ਥੱਲੇ ਆ ਗਿਆ ਜੀ ਇਹ ਇਹਦੇ ਟਰਾਲੇ ਚ ਸੀਗੇ ਆਲੂ ਲੱਦੇ ਹੋਏ ਕਿੱਥੇ ਚੱਲਦਾ ਜੂ ਉੱਪਰ ਹਾਈਵੇ ਤੇ ਕਿੱਥੇ ਹਾਂਜੀ ਹਾਈਵੇ ਤੇ ਜਾ ਰਹੇ ਸੀਗੇ ਹਾਂਜੀ ਪੁਲਤੇ ਉੱਤੇ ਉਰ ਤੋਂ ਥੱਲੇ ਗਿਰਿਆ ਹਾਂਜੀ ਅੱਛਾ ਇਹ ਕਿੰਨਾ ਕੁ ਨੁਕਸਾਨ ਨੁਕਸਾਨ ਆ ਸਾਰਾ ਟਰੈਕਟਰ ਹੀ ਖਤਮ ਟਰਾਲੀ ਵਿੱਚ ਜਿਰੀ ਸੀਗੀ ਤੇ ਕੋਈ ਅੱਗ ਉੱਪਰ ਵੀ ਲੱਗੀ ਹਾਂਜੀ ਟਰਾਲੀ ਨੂੰ ਅੱਗ ਲੱਗ ਗਈ ਜੀ ਅੱਛਾ ਹਾਂਜੀ ਕੋਈ ਕਿੰਨਾ ਨੁਕਸਾਨ ਹੋਇਆ ਨੁਕਸਾਨ ਤਾਂ ਇਹ ਸਾਡੇ ਸਾਹਮਣੇ ਹੀ ਹੈ ਸਾਰਾ ਨਵੇਂ ਟਰੈਕਟਰ ਸੀਗਾ ਜੀ ਤੇ ਬ੍ਰਦਰ ਹੁਣ ਉੱਥੇ ਹਸਪੀਟਲ ਆ ਅਪੋਲੋ ਚ ਹੈ ਜੀ ਲੁਧਿਆਣੇ ਜਿਆਦਾ ਟੱਕਰ ਨਹੀਂ ਕਿੰਨੀ ਹੈ ਜੀ ਹਾਂਜੀ ਜਿਆਦਾ ਨਹੀਂ ਜੀ ਤੇ ਜਿਹੜਾ ਉਹ ਗੱਡੀ ਵਾਲੇ ਹੈਗੇ ਨੇ ਉਹਨਾਂ ਦੇ ਵੀ ਨਹੀਂ ਨਹੀਂ ਉਹਨਾਂ ਦਾ ਨਹੀਂ ਪਤਾ ਜੀ ਕਿੱਥੇ ਨੇ ਸੰਤਾਜਾ ਪਤਾ ਲੱਗਿਆ ਸੀ ਹੁਣੇ ਪਹੁੰਚਿਆ ਜੀ ਤੇ ਬ੍ਰਦਰ ਹੁਣੀ ਪਹਿਲਾਂ ਆ ਕੇ ਸੀਗੇ ਮਰੇ ਅੱਛਾ ਜੀ ਹਾਂਜੀ ਕਿੰਨੇ ਵਜੇ ਦਾ ਸਾਥ ਸੀਗਾ ਇਹ ਜੀ ਤਕਰੀਬਨ 5:30 ਵਜੇ ਦਾ ਜੀ 5 ਵਜੇ ਘਰੋਂ ਤੁਰੇ ਸੀਗੇ ਅੱਧੇ ਘੰਟੇ ਜਾ ਕੇ ਸੀਗੇ ਉਹਰੇ ਕੀ ਆ ਕੋਈ ਕੁ ਵੀ ਲੱਗੀ ਸੀ ਹਾਂਜੀ ਟਰਾਲੇ ਨੂੰ ਦਸ ਰਹੇ ਨੇ ਜੀ ਹਾਂਜੀ ਕੀ ਨਾਮ ਆ ਜੀ ਤੁਹਾਡਾ ਪੁਛ ਲਾ ਲਈ ਕੀ ਹੋਇਆ ਕਿਵੇਂ ਹਾਦਸਾ ਜੀ ਇਸ ਵੇਲੇ ਟਰਾਲੀ ਆ ਰਹੀ ਸੀ ਜੀ ਲੈ ਕੇ ਪਿੱਛੋਂ ਟਰਾਲੇ ਨੇ ਟੱਕਰ ਮਾਰ ਦਿੱਤੀ ਕਿ ਉੱਪਰ ਹੋਇਆ ਜੀ ਉੱਪਰ ਉੱਪਰ ਜੀ ਡਿੱਗ ਗਈ ਜੀ ਜਿਹੜੀ ਟਰਾਲੇ ਦੇ ਉੱਪਰ ਤੇ ਫਿਰ ਪੁਲ ਤੋਂ ਥੱਲੇ ਗਿਰ ਗਈ ਥੱਲੇ ਗਰੀ ਜੀ ਕਹਿੰਦਾ ਤੇ ਕਿੰਨਾ ਕੁ ਨੁਕਸਾਨ ਹੋਇਆ ਹੈਗਾ ਜੀ ਬਸ ਸਾਰਾ ਇਹ ਟਰੈਕਟਰ ਵੀ ਫਟ ਗਿਆ ਤੇ ਟਰਾਲਾ ਵੀ ਨੁਕਸਾਨ ਹੋ ਗਿਆ ਅੱਗ ਲੱਗ ਗਈ ਟਰਾਲੇ ਨੂੰ ਵੀ ਅੱਗ ਲੱਗ ਗਈ ਤੇ ਕੋਈ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਨਾ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਹਲੇ ਬੋਲੋ ਦਾਖਲ ਨੇ ਨਾ ਤਾਂ ਅੱਛਾ ਜੀ ਹਾਂ ਬੋਲੋ ਭੇਜਦੇ ਟਰੈਕਟਰ ਵਾਲੇ ਨਾ ਤਾਂ ਤੇ ਜਿਹੜਾ ਗੱਡੀ ਵਾਲੇ ਸੀ ਗੱਡੀ ਵਾਲੇ ਵੀ ਸਿਵਲ ਹਸਪੀਟਲ ਨੇ ਹਾਂ ਤੇ ਕਿਸੇ ਨੂੰ ਆਗੂ ਕਿਦੇ ਵਿੱਚ ਕੋਈ ਚੋਟ ਆ ਨਾ ਨਾ ਕੁਝ ਬਚਾਓ ਹੋ ਗਿਆ ਜੀ ਕਿਵੇਂ ਹਾਦਸਾ ਵਾਪਰਿਆ ਪਤਾ ਲੱਗਿਆ ਬੱਸ ਟਰਾਲੇ ਨੂੰ ਆਖੋ ਕੋ ਲੱਗਣੀ ਪਿੱਛੇ ਮਾਰੀ ਟੱਕਰ ਉਹਨੇ ਟਰਾਲੀ ਨੂੰ ਅੱਛਾ ਜੀ ਹਾਂ ਟਰਾਲੀ ਨੂੰ ਟੱਕਰ ਮਾਰੀ ਤੇ ਟਰਾਲੀ ਆ ਘੁੰਮ ਕੇ ਆਈ ਤਾਂ ਆ ਗਈ ਟਰਾਲਾ ਕਹਦਾਂਗੇ ਇਹਦਾ ਇਹ ਦੋਨੋਂ ਪੁਲ ਦੇ ਉੱਪਰੋਂ ਗਿਰੇ ਪੁਲ ਦੇ ਉੱਪਰੋਂ ਗਿਰੇ ਇਹ ਟਰਾਲੀ ਤੁਹਾਡੀ ਕੀ ਹੈ ਜੀ ਇੱਕ ਜਮੀਨਾਰ ਜਿੜੀ ਲੱਗੇ ਆ ਰਿਹਾ ਸੀ ਅੱਛਾ ਜੀ ਹਾਂ ਸ਼ਾਹਪੁਰ ਤੋਂ ਅੱਛਾ ਜੀ ਹਾਂ ਜੀ ਤੇ ਤੁਸੀਂ ਇੱਥੇ ਜੀ ਅਸੀਂ ਆੜਤੀ ਠੀਕ ਹੈ ਅੱਛਾ ਜੀ ਹਾਂ ਮੰਡੀ ਚ ਕੀ ਲੱਗਦਾ ਕਿ ਜਿਹੜਾ ਇਹ ਹਾਦਸਾ ਵਾਪਰਿਆ ਕੀ ਕਰਨ ਹੋ ਸਕਦਾ ਸੀ ਕੀ ਕਰਨ ਬਸ ਡਰਾਈਵਰ ਦੀ ਅੰਗਲੀ ਹੈ ਠੀਕ ਹੈ ਜੀ ਹਾਂ ਡਰਾਈਵਰ ਨੂੰ ਨੀਂਦੋਂ ਉੱਗੀ ਹੋਣੀ ਜਾਂ ਤਾਂ ਹੀ ਬੱਜੇ ਵਿੱਚ ਪਿੱਛੇ ਮਾਰਿਆ ਜਿਹੜਾ ਟਰਾਲੀ ਕਿੰਨਾ ਕੁ ਨੁਕਸਾਨ ਹੋਇਆ ਇੱਥੇ ਸਾਰੇ ਟਰੈਕਟਰ ਫਟ ਗਏ ਸਭ ਕੁਝ ਟਰਾਲੀ ਬੇ ਕਰਤਾ ਕੰਮ ਹੋ ਗਿਆ ਹਾਂ